ਅੱਛਾ, ਕੁੰਡੀ ਲਾਉਂਦਾ ਹੈ। ਅੱਜ ਆਇਆ ਯਾਰ ਥੱਲੇ, ਅੱਜ ਕਰਦੇ ਇਹਨੂੰ ਬੱਤ।
ਬਿਜਲੀ ਵਾਲੇ ਆ ਗਏ, ਕੁੰਡੀ ਫੜੀ ਗਈ, ਜਾ ਕੇ ਦੱਸਦਾ ਚਾਚੂ ਨੂੰ। ਚਾਚੂ, ਚਾਚੂ!
ਹਾਂ, ਹਾਂ।
ਬਿਜਲੀ ਵਾਲੇ ਆ ਗਏ, ਬਿਜਲੀ ਵਾਲੇ ਆ ਗਏ, ਕੁੰਡੀ ਫੜੀ ਗਈ।
ਲੈ, ਉਹ ਛੇਤੀ ਕਰ, ਛੇਤੀ ਕਰ, ਲਿਆ ਕੁਛ, ਤਾਰ ਲਾ ਦੇ, ਤਾਰ।
ਉਹ ਬੱਸ ਬੱਸ, ਖੜ ਜੋ, ਤਾਰ ਤਾਂ ਲਾ ਲਈ ਮੈਂ। ਅੱਜ ਕਰਦਾ ਤੁਹਾਨੂੰ ਹਿਸਾਬ ਚ।
ਜਨਾਬ, ਬਖਸ਼ ਦਿਓ ਜੀ, ਮੈਂ ਤਾਂ ਜਮੀ ਮਾਰਿਆ ਜਾਊਂਗਾ, ਇੰਨੇ ਪੈਸੇ ਕਿੱਥੇ ਭਰਾਂਗੇ, ਮੇਰਾ ਮੀਟਰ ਪੱਟਿਆ ਜਾਊ, ਬਖਸ਼ ਦਿਓ ਜੀ, ਬਖਸ਼।
ਬਖਸ਼ਣ ਬਖਸ਼ਣ ਵਾਲਾ ਕੰਮ ਤਾਂ ਗਿਆ ਕਾਕੇ।
ਹਾਂ ਜੀ।
ਅਸੀਂ ਵੀ ਕਹੀ ਜਾਂਦੇ ਵੀ ਇੰਨੀਆਂ ਜੁਲਟਾਂ ਘੱਟ ਕਿਉਂ ਨਿਕਲਦੀਆਂ ਨੇ ਤੇਰੀਆਂ।
ਨਾ ਜੀ ਨਾ, ਇੰਨਾ ਕਹਿਰ ਨਾ ਕਮਾਓ, ਬਖਸ਼ ਦਿਓ।
ਬਖਸ਼ ਦੋ, ਚੱਲ ਕੋਈ ਨਹੀਂ।
ਕੋਈ ਹੱਲ।
ਹੱਲ ਤਾਂ ਹੋ ਜੂ, ਚਾਹ ਪਾਣੀ ਕਰਨਾ ਪਊ।
ਚਾਹ ਪਾਣੀ ਦੀ ਕੀ ਗੱਲ ਆ ਜਨਾਬ?
ਹਾਂ।
ਕੋਈ ਨਾ, ਚਾਹ ਪਾਣੀ ਤੁਹਾਨੂੰ ਕਰ ਦਿੰਦਾ।
ਚੱਲ ਫਿਰ।
ਟੈਨਸ਼ਨ ਨਾ ਲਓ।
ਕਰਦੇ ਫਿਰ, ਕੋਈ ਨਹੀਂ। ਬਹੁਤ ਟਾਈਮ ਲਾਤਾ ਯਾਰ ਇਹਨੇ ਤਾਂ।
ਲਓ ਜੀ, ਚਾਹ ਪਾਣੀ ਪੀ ਲਓ।
ਚਾਹ ਪਾਣੀ ਐਂ ਕਰ, ਜੇਬ ਚ ਪਾ ਦੇ, ਜੇਬ ਚ। ਓ ਮਚਾਤਾ ਓਏ, ਓ ਮਚਾਤਾ ਓਏ, ਓਏ ਆ ਚਾਹ ਪਾਣੀ ਥੋੜਾ ਕਿਹਾ ਸੀ ਓਏ। ਆਏ ਓਏ।